ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਕਿ ਮੌਸਮ ਦਾ ਫੇਰ ਬਦਲਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈਗਾ। ਇਨਸਾਨ ਤਾਂ ਕਿਵੇਂ ਨਾ ਕਿਵੇਂ ਆਪਣਾ ਹੀਲਾ ਵਸੀਲਾ ਕਰ ਲੈਂਦਾ, ਪਰ ਜਿੰਨਾ ਮੇਰੇ ਭੈਣ ਭਰਾਵਾਂ ਦੇ ਘਰੇ ਪਿੰਡਾਂ 'ਚ, ਸ਼ਹਿਰਾਂ 'ਚ ਡੰਗਰ ਰੱਖੇ ਹੋਏ ਨੇ, ਤਾਂ ਆਪਣੇ ਡੰਗਰਾਂ ਨੂੰ ਲੈ ਕੇ ਬਹੁਤ ਸਾਰੀ ਸਮੱਸਿਆ ਆਉਂਦੀ ਹੈ। ਤਾਂ ਅੱਜ ਅਸੀਂ ਲੈ ਕੇ ਆਏ ਤੁਹਾਡੇ ਕੋਲ ਬਹੁਤ ਹੀ ਵਧੀਆ ਕੁਆਲਿਟੀ ਤਰਪਾਲ, ਜਿਹੜੀ ਕਿ ਤੁਸੀਂ ਆਪਣੇ ਬਰਾਂਡੇ ਦੇ ਵਿੱਚ ਵੀ ਪਾ ਸਕਦੇ ਹੋ, ਪਸ਼ੂਆਂ ਦੇ ਵਾੜੇ ਦੇ ਵਿੱਚ ਵੀ ਪਾ ਸਕਦੇ ਹੋ, ਜੇ ਜਿਹਨਾਂ ਨਾਲ ਤੁਹਾਡੇ ਪਸ਼ੂਆਂ ਦੀ ਸਿਹਤ ਵਧੀਆ ਰਹੇਗੀ ਤੇ ਉਹਨਾਂ ਨੂੰ ਸਰਦੀਆਂ ਤੋਂ ਹੈ ਜਿਹੜਾ ਬਚਾਇਆ ਜਾ ਸਕਦਾ। ਇਸ ਤੋਂ ਇਲਾਵਾ ਅੱਜ ਕੱਲ੍ਹ ਜਦੋਂ ਆਪਾਂ ਦੋਸਤੋ ਘਰ ਪਾਉਂਦੇ ਹਾਂ, ਤਾਂ ਘਰ ਦੇ ਵਿੱਚ ਸਿਉਂਕ ਆਉਣੀ ਜਾਂ ਲੈਂਟਰ ਦਾ ਕਮਜ਼ੋਰ ਪੈਣਾ, ਉਸ ਤੋਂ ਇਲਾਵਾ ਲੈਂਟਰਾਂ 'ਚ ਅੱਜ ਕੱਲ੍ਹ ਜਿਹੜਾ ਕਵਰ ਯੂਜ਼ ਕਰਦੇ ਨੇ, ਇੰਪੋਰਟੈਂਟ ਕਵਰ ਹੁੰਦਾ ਜਿਹੜਾ, ਉਹ ਵੀ ਤੁਹਾਨੂੰ ਇੱਥੇ ਮਿਲ ਜੂਗਾ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਵਾਹੀਕਲਾਂ ਦੀ, ਤਾਂ ਸਕੂਟਰ, ਮੋਟਰਸਾਈਕਲ ਹੋ ਗਿਆ, ਕਾਰ ਹੋ ਗਿਆ, ਟਰੈਕਟਰ ਹੋ ਗਿਆ, ਇਹਨਾਂ ਦੇ ਕਵਰ ਦੇ ਨਾਲ ਦੇ ਨਾਲ ਤੁਹਾਨੂੰ ਕੰਬਾਈਨਾਂ ਦੇ ਉੱਪਰ ਚੜ੍ਹਾਉਣ ਵਾਲੇ ਕਵਰ ਨੇ ਜਿਹੜੇ, ਉਹ ਵੀ ਤੁਹਾਨੂੰ ਇੱਥੇ ਮਿਲ ਜਾਣਗੇ। ਤਾਂ ਆਉਣ ਵਾਲੇ ਮੂਹਰਲੇ ਸਮੇਂ ਦੇ ਵਿੱਚ ਸਕੂਲਾਂ, ਕਾਲਜਾਂ ਛੁੱਟੀਆਂ ਹੋਣ ਵਾਲੀਆਂ ਨੇ ਤੇ ਲੋਕ ਨੇ ਜਿਹੜੇ ਉਹ ਘੁੰਮਣ ਫਿਰਨ ਦੇ ਲਈ ਜਾਣਗੇ। ਇਸ ਦੌਰਾਨ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਕਿ ਆਪਾਂ ਨੂੰ ਕੋਈ ਜਗ੍ਹਾ ਵਿਊ ਵਧੀਆ ਲੱਗਦਾ ਤੇ ਆਪਾਂ ਉਹ ਵਿਊ ਦਾ ਆਨੰਦ ਲੈਣਾ ਚਾਹੁੰਦੇ ਹਾਂ, ਪਰ ਕਾਰ ਦੇ ਵਿੱਚ ਬਹਿ ਕੇ ਨਹੀਂ ਲੈ ਸਕਦੇ। ਤੇ ਇਸ ਦੇ ਲਈ ਤੁਹਾਨੂੰ ਅਸੀਂ ਆਰਮੀ ਟੈਂਟ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਕੈਂਪਿੰਗ ਹੱਟ, ਝੌਂਪੜੀ, ਜਿਹੜੀ ਕਿ ਫੋਲਡੇਬਲ ਹੋਵੇਗੀ, ਜਿਹਨੂੰ ਫੋਲਡ ਕਰਕੇ ਤੁਸੀਂ ਆਪਣੀ ਗੱਡੀ ਡਿੱਗੀ 'ਚ ਰੱਖ ਸਕਦੇ ਹੋ। ਤੇ ਇਸ ਤੋਂ ਇਲਾਵਾ ਫੋਲਡੇਬਲ ਚੇਅਰ, ਜਿਹੜੀ ਕਿ ਤੁਸੀਂ ਜਮਾਂ ਫੋਲਡ ਹੋ ਜੂਗੀ ਤੇ ਚਾਹੇ ਤਿੰਨ ਰੱਖ ਲਓ, ਚਾਰ ਰੱਖ ਲਓ, ਤੁਹਾਡੀ ਗੱਡੀ ਦੇ ਡਿੱਗੀ ਦੇ ਵਿੱਚ ਹੀ ਉਹ ਆ ਜਾਣਗੀਆਂ। ਤੇ ਬਾਹਰ ਅੰਦਰ ਜਦੋਂ ਆਪਾਂ ਜਾਂਦੇ ਹਾਂ ਕਦੇ, ਤਾਂ ਉਸ ਦੌਰਾਨ ਆਪਾਂ ਨੂੰ ਸਮੱਸਿਆ ਆ ਜਾਂਦੀ, ਆਪਣਾ ਵਾਹੀਕਲ ਖਰਾਬ ਹੋ ਜਾਂਦਾ, ਤਾਂ ਟੋਚਨ ਦੀ ਵੀ ਇੱਥੇ ਸੁਵਿਧਾ ਹੈਗੇ ਜਿਹੜੀ ਦਿੱਤੀ ਗਈ ਹੈਗੀ। ਤੇ ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਅੱਜ ਵੀ ਬਹੁਤ ਸਾਰੇ ਜਿਹੜੇ ਪੁਰਾਣੇ ਬੰਦੇ ਨੇ ਜਾਂ ਮੰਜਿਆਂ ਦੀ ਅੱਜ ਵੀ ਲੋੜ ਹੈ ਜਿਹੜੀ ਮਹਿਸੂਸ ਕੀਤੀ ਜਾਂਦੀ ਹੈ, ਤਾਂ ਮੰਜਿਆਂ ਦੀ ਨਿਮਾੜ ਦਾ ਵੀ ਇੱਥੇ ਪ੍ਰਬੰਧ ਹੈ। ਹੁਣ ਰਾਜਸਥਾਨੀ ਨਿਮਾੜ ਹੈ ਜਿਹੜੀ ਉਹ ਮਿਲਣ ਵਾਲੀ ਹੈ। ਤਾਂ ਹੁਣ ਇਹ ਸਾਰਾ ਇੱਕ ਛੱਤ ਥੱਲੇ ਲੈਣ ਦੇ ਲਈ ਪਹੁੰਚਣਾ ਕਿੱਥੇ ਹੈ? ਤਰਕਸ਼ੀਲ ਚੌਂਕ, ਟਰੈਕਟਰ ਮੰਡੀ ਦੇ ਨੇੜੇ, ਪੰਜਾਬ ਢੂਲਾ ਅਤੇ ਕਵਰ ਸਟੋਰ। ਤੁਸੀਂ ਮੋਬਾਈਲ ਤੇ ਫੋਨ ਕਰਕੇ ਆ ਸਕਦੇ ਹੋ ਤੇ ਦਿੱਤੇ ਹੋਏ ਪਤੇ ਦੇ ਉੱਪਰ ਪਹੁੰਚ ਕੇ ਇਹ ਸਾਰੀ ਸਹੂਲਤ ਹੈ ਜਿਹੜੀ ਤੁਸੀਂ ਲੈ ਸਕਦੇ ਹੋ। ਜਾਂ ਤਾਂ ਸਾਨੂੰ ਦਿਓ ਇਜਾਜ਼ਤ। B B N network Punjab ਤੋਂ ਸੋਨੂ ਉੱਪਲ ਦੀ ਰਿਪੋਰਟ।